ਆਲੇ ਦੁਆਲੇ ਸਾਰੇ ਕਿਤੇ ਪਾਣੀ ਹੈ ਜੀ। ਔਰ ਸਾਡਾ ਇੱਥੇ ਆਉਣ ਦਾ ਮਕਸਦ ਹੈਗਾ ਜੀ, ਇਸ ਘਰ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਕੋਠੇ ਤੇ ਰਹਿੰਦਾ ਜੀ। ਕੋਠੇ ਤੇ ਰਹਿਣ ਦੇ ਨਾਲ ਸਾਡੀ ਬੇਨਤੀ ਇਹਨਾਂ ਨੂੰ ਇਹ ਸੀਗੀ ਵੀ ਆਪ ਜੀ ਸਾਡੇ ਨਾਲ ਚੱਲੋ ਤੇ ਤੁਹਾਨੂੰ ਬਾਹਰ ਜਿਹੜਾ ਕੋਈ ਕਮਰੇ ਦਾ ਪ੍ਰਬੰਧ ਕੀਤਾ ਜਾਣਾ। ਤੇ ਤੁਸੀਂ, ਕਿਉਂਕਿ ਘਰ ਦੇ ਵਿੱਚ ਇੰਨਾ ਪਾਣੀ ਭਰ ਰਿਹਾ, ਤੁਸੀਂ ਦੇਖੋ ਧਰਤੀ ਦੇ ਵਿੱਚ, ਕਿਉਂਕਿ ਉਹਦਾ ਇੰਨਾ ਪਾਣੀ ਜਾਣ ਨਾਲ ਨਿਊਆਂ ਦਬ ਜਾਣਗੀਆਂ, ਜਿਹੜੇ ਇਹ ਪਿੱਲਰ ਨੇ ਇਹਨਾਂ ਨੂੰ ਵੀ ਨੁਕਸਾਨ ਆਊਗਾ, ਘਰ ਡਿੱਗਣ ਦੇ ਵੀ ਚਾਂਸ ਹੋ ਸਕਦੇ ਨੇ। ਉਹ ਦੇਖੋ ਜਿਹੜੀ ਤਰੇੜ ਪੈ ਚੁੱਕੀ ਆ ਪੌੜੀਆਂ ਦੇ ਨੀਚੇ। ਇਹ ਬਾਪੂ ਜੀ ਨੇ ਜੀ ਇੱਥੇ ਦੇ।
ਉਹਦੀ ਕੋਈ ਗੱਲਬਾਤ ਨਹੀਂ। 7 ਵਜੇ ਆਇਆ ਤੇ ਸ਼ਾਮੀ ਫੇਰ ਅਸੀਂ ਕੋਠੇ ਲੈ ਕੇ ਪਰਿਵਾਰ ਚੜ੍ਹ ਗਏ ਇੱਥੇ।
ਕਿੰਨੇ ਜੀ ਹੋ ਜੀ ਪਰਿਵਾਰ ਦੇ ਜੀ?
ਅਸੀਂ ਤਿੰਨ ਘਰ ਆ ਜੀ, ਤਿੰਨ ਝੁੱਗੀਆਂ ਜੀ।
ਅੱਛਾ।
ਹਾਂਜੀ।
ਸਾਰੇ ਹੁਣ ਇੱਥੇ ਫਸੇ ਪਏ ਹੋ?
ਹਾਂਜੀ, ਇੱਥੇ ਅਸੀਂ ਫਸੇ ਪਏ।
ਬੱਚੇ ਕਿੰਨੇ ਤੁਹਾਡੇ ਜੀ?
ਬੱਚਾ ਇੱਥੇ ਇੱਕ ਮੇਰਾ ਛੋਟਾ ਭਰਾ ਮਿੱਠੂ। ਹਾਂ। ਤੇ ਇੱਕ ਮੇਰਾ ਬੱਚਾ ਵੱਡਾ, ਉਹਨੂੰ ਵਿਆਹਿਆ ਇੱਥੇ, ਨੂੰਹ ਪੁੱਤ ਆ।
ਅੱਛਾ ਜੀ।
ਹਾਂਜੀ।
ਔਰ ਘਰ ਦੇ ਹਾਲਾਤ ਤੁਸੀਂ ਦੇਖੋ ਸੰਗਤ ਜੀ, ਅਸੀਂ ਤੁਹਾਨੂੰ ਉੱਪਰ ਵੀ ਦਿਖਾਉਂਦੇ ਹਾਂ ਜੀ ਪਰਿਵਾਰ ਵੀ ਕਿੱਦਾਂ ਦੇ ਹਾਲਾਤਾਂ 'ਚ ਇਹ ਪਰਿਵਾਰ ਰਹਿ ਰਿਹਾ ਜੀ। ਤੁਸੀਂ ਇੱਥੋਂ ਅੰਦਾਜ਼ਾ ਲਾ ਲਿਓ, ਮਤਲਬ ਘਰਾਂ 'ਚ ਬੈਠੇ ਵੀ ਸਾਡੇ ਪੰਜਾਬ ਦੇ ਹਾਲਾਤ ਕੀ ਬਣ ਚੁੱਕੇ ਨੇ ਜੀ। ਆਲੇ ਦੁਆਲੇ ਸਾਰੇ ਕਿਤੇ ਪਾਣੀ ਆ ਜੀ, ਕੱਲਾ ਜਿਹਾ ਘਰ ਆ ਜੀ। ਆਹ ਦੇਖੋ ਤੁਸੀਂ ਉੱਪਰ ਦੇ ਹਾਲਾਤ ਦੇਖਿਓ ਵੀਰੇ, ਵਾਹਿਗੁਰੂ, ਇੰਨਾ ਚਿੱਕੜ ਜਿਹੜਾ ਭਰ ਚੁੱਕਿਆ। ਆਹ ਦੇਖੋ ਤੁਸੀਂ।
ਛੱਡੇ ਹੀ ਉੱਥੇ ਚੱਲ ਜਾਂਦੇ, ਇੱਥੋਂ ਛੱਡ ਕੇ ਲੈ ਕੇ ਜਾਂਦੇ, ਇੱਥੋਂ ਜਾਣ ਨੂੰ ਤੁਹਾਨੂੰ ਉੱਦਾਂ ਵੀ ਜਾ।
ਬਿਲਕੁਲ।
ਤੁਹਾਨੂੰ ਛੱਡ ਕੇ ਆਉਂਦੇ।
ਬਹੁਤ ਤੰਗੀ 'ਚ ਨੇ ਮਨਜੋਤ ਵੀਰੇ।
ਮਾਤਾ ਵੀ ਕਹਿਣ ਡਈ, ਉਹਨੇ ਚੰਗਾ ਲੱਗਦਾ ਮੰਨੀ ਦੀ। ਆਪਾਂ ਬੱਚੇ ਆ ਤੇ ਵਿੱਚੇ ਆ। ਹੈਂ? ਕੀ ਬੇਟਾ ਹੈ?
ਕਿੰਨੇ ਦਿਨ ਦਾ ਜੀ ਬੱਚਾ? 2 ਮਹੀਨੇ ਦਾ ਜੀ। ਉਹ ਦੂਜੇ ਬੱਚੇ ਦੀ ਕਿੰਨੀ ਉਮਰ ਹੈ ਜੀ? ਸਾਲ ਦਾ ਜੀ। ਵੀਰੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਯਾਰ ਇਹਨਾਂ ਨੂੰ ਇਹ ਕਹਿੰਦਾ ਸੀ ਤੇ ਕਹਿੰਦੇ ਪ੍ਰਬੰਧ ਕਰਕੇ ਦਿੰਦੇ ਸਾਰਾ
ਬਾਹਰ, ਬਿਲਕੁਲ, ਬਿਲਕੁਲ।
ਕਹਿੰਦੇ ਨਹੀਂ, ਉਹ ਘਰ ਸੇਫ ਆ ਜਿੱਥੇ ਉੱਥੇ ਨਾ ਆਪਾਂ ਲੈ ਕੇ ਨਹੀਂ ਆਏ ਜਿੱਥੇ।
ਹਾਂਜੀ, ਹਾਂਜੀ, ਹਾਂਜੀ।
ਉਹ ਕਹਿੰਦੇ ਸਾਡੇ ਭਲਾ ਛੱਡ ਦਿਓ ਵੀ ਉੱਥੇ ਆ ਜਾਓ, ਉੱਥੇ ਉਹ ਜਿੱਥੇ ਆਪਾਂ ਜਾ ਕੇ ਆਏ ਆ, ਸਮਾਨ ਦੇ ਕੇ ਚਾਹ ਪੀਤੀ, ਉਹ ਉਹਨਾਂ ਦਾ ਸੇਫ ਆ, ਵਧੀਆ ਬੰਦੇ।
ਜੀ, ਜੀ।
ਤੇ ਆਪਾਂ ਤਾਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ
ਨਿਕਲਣ ਉਰੋਂ ਨਾ। ਭੈਣੇ, ਜਿੰਨਾ ਨਾ ਜੀ ਪਾਣੀ ਤੁਹਾਡੇ ਘਰ ਥੱਲੇ ਭਰ ਰਿਹਾ, ਇਹ ਘਰ ਡਿੱਗਣ ਦੇ ਚਾਂਸ ਨੇ ਜੀ, ਕਿਉਂਕਿ ਆਲੇ ਦੁਆਲੇ ਇੰਨਾ ਪਾਣੀ ਥੱਲੇ ਨਿਊ ਦੇ ਵਿੱਚ ਚੱਲ ਗਿਆ, ਤੁਹਾਡੀਆਂ ਕਿਸੇ ਵੇਲੇ ਵੀ ਕੰਧਾਂ ਡਿੱਗ ਸਕਦੀਆਂ ਨੇ। ਭੈਣੇ, ਤੁਹਾਨੂੰ ਦੇਖੋ ਸਾਡੀ ਬੇਨਤੀ ਆ, ਤੁਹਾਨੂੰ ਇੱਕ ਮਹੀਨੇ ਲਈ ਕਮਰਾ ਦੋ ਕਿਰਾਏ ਤੇ ਲੈ ਦਿੰਦੇ ਆ, ਜੇ ਉੱਥੇ ਜਾਣਾ ਉੱਥੇ ਪਹੁੰਚਾ ਦਿੰਦੇ ਆ ਜੀ, ਤੁਸੀਂ ਸਲਾਹ ਕਰੋ। ਆ ਦੇਖੋ ਪਹਿਲਾਂ ਘਰ ਦੇ ਹਾਲਾਤ ਦੇਖੋ ਜੀ, ਕੋਠੇ ਦੇ ਉੱਪਰ ਜਿਹੜੀ ਮਿੱਟੀ ਪਾਈ ਵੀ ਸੀਗੀ ਉਹ ਚਿੱਕੜ ਬਣ ਗਿਆ ਜੀ। ਤੁਸੀਂ ਅੰਦਾਜ਼ਾ ਲਾ ਲਓ ਇੱਕ ਪਰਿਵਾਰ ਕਿਵੇਂ ਰਹਿ ਰਿਹਾ ਅਜਨਾਲੇ ਏਰੀਏ ਦੇ ਵਿੱਚ। ਆ ਦੇਖੋ ਤੁਸੀਂ, ਹੁਣ ਜੇਕਰ ਉਰੇ ਮੀਂਹ ਆਉਂਦਾ, ਕਿਵੇਂ ਸਮਾਂ ਜਿਹੜਾ ਇਹ ਪਰਿਵਾਰ ਬਿਤਾ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਜਿਹੜਾ ਇਦਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਜਿਹੜੀ ਇਹ ਪ੍ਰੋਬਲਮ ਆ ਛੇਤੀ ਦੂਰ ਹੋਵੇ। ਇੰਨਾ ਚਿੱਕੜ ਆ ਜੀ, ਇੰਨਾ ਚਿੱਕੜ ਆ, ਬੰਦਾ ਕਿਸੇ ਵੇਲੇ ਵੀ ਜਿਹੜਾ ਡਿੱਗ ਸਕਦਾ। ਆ ਦੇਖੋ ਤੁਸੀਂ, ਵਾਹਿਗੁਰੂ ਵਾਹਿਗੁਰੂ। ਵੱਖ-ਵੱਖ ਥਾਵਾਂ ਤੇ ਪਰਿਵਾਰ ਪੈ ਰਹੇ ਨੇ। ਹੁਣ ਕਰਨ ਵੀ ਕੀ ਜੀ, ਅਸੀਂ ਉਹ ਪਿੱਛੇ ਘਰ 'ਚ ਜਾ ਕੇ ਆਏ, ਰਾਸ਼ਨ ਦੇ ਕੇ ਆਏ, ਉੱਥੇ ਬੇਬੇ ਨੂੰ ਦਵਾਈ ਦਾ ਵਾਅਦਾ ਕਰਕੇ ਆਏ। ਪਿੱਛੇ ਜੇ ਦਵਾਈ ਦਵਾਈ ਆ ਬੇਬੇ ਨੂੰ, ਨਾਲ ਵੀਰ ਹੋਣੀ ਦੀ ਟੀਮ ਆ ਸਾਡੇ ਨਾਲ, ਜਿਹੜਾ ਦੋ ਤਿੰਨ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰ ਰਹੀਆਂ ਨੇ ਜੀ। ਆ ਦੇਖੋ ਤੁਸੀਂ ਘਰ ਦੇ ਵੀ ਤੁਹਾਨੂੰ ਅਸੀਂ ਨੀਚੇ ਤੋਂ ਵੀ ਦਿਖਾਏ ਸੀ ਹਾਲਾਤ ਕੀ ਨੇ। ਇਹ ਘਰ ਕਿਸੇ ਵੇਲੇ ਵੀ ਡਿੱਗ ਸਕਦਾ, ਪਰ ਪਰਿਵਾਰ ਮੰਨਣ ਨੂੰ ਤਿਆਰ ਨਹੀਂ ਹੈਗਾ। ਪਰ ਪਰਿਵਾਰ